ਰੋਟਰੀ ਕਲੱਬ ਗੁਰਾਇਆ ਮਿਡ ਟਾਊਨ ਅਤੇ ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਗੀਤਾ ਭਵਨ ਗੁਰਾਇਆ ਵੱਲੋਂ ਸ਼ੰਕਰਾ ਆਈ ਹਸਪਤਾਲ ਮੁੱਲਾਂਪੁਰ ਦਾਖਾ ਲੁਧਿਆਣਾ ਦੇ ਸਹਿਯੋਗ ਨਾਲ ਸਵਰਗਵਾਸੀ ਸੁਰਿੰਦਰ ਕੁਮਾਰ ਵਰਮਾ ਜੀ ਦੀ ਯਾਦ ਨੂੰ ਸਮਰਪਿਤ ਅੱਖਾਂ ਦਾ ਫ੍ਰੀ ਚੈੱਕਅਪ ਅਤੇ ਚਿੱਟੇ ਮੋਤੀਏ ਦਾ ਫ੍ਰੀ ਆਪਰੇਸ਼ਨ ਕੈਂਪ ਗੀਤਾ ਭਵਨ ਦਾਣਾ ਮੰਡੀ ਗੁਰਾਇਆ ਵਿਖੇ ਲਗਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰੋਟਰੀ ਕਲੱਬ ਦੇ ਸਕੱਤਰ ਅਤੇ ਗੀਤਾ ਭਵਨ ਦੇ ਟਰੱਸਟੀ ਸਚਿਨ ਵਰਮਾ ਨੇ ਦੱਸਿਆ ਕਿ ਇਹ ਕੈਂਪ ਉਹਨਾਂ ਨੇ ਆਪਣੇ ਪਿਤਾ ਸ਼੍ਰੀ ਸੁਰਿੰਦਰ ਕੁਮਾਰ ਵਰਮਾ ਜੀ ਦੀ ਯਾਦ ਨੂੰ ਸਮਰਪਿਤ ਲਗਾਇਆ ਹੈ, ਜਿਸ ਵਿੱਚ ਮਰੀਜ਼ਾਂ ਦੀਆਂ ਅੱਖਾਂ ਦਾ ਫ੍ਰੀ ਚੈੱਕਅਪ ਕੀਤਾ ਗਿਆ। ਇਸ ਤੋਂ ਇਲਾਵਾ ਚਿੱਟੇ ਮੋਤੀਏ ਦੇ ਮਰੀਜ਼ਾਂ ਦਾ ਫ੍ਰੀ ਆਪਰੇਸ਼ਨ ਕੀਤਾ ਜਾਵੇਗਾ।
ਅੱਜ ਅਸੀਂ ਸਾਰੇ ਇੱਥੇ ਗੀਤਾ ਭਵਨ ਸੁਸਾਇਟੀ ਗੁਰਾਇਆਂ ਦੇ ਵਿੱਚ ਰੋਟਰੀ ਕਲੱਬ ਗੁਰਾਇਆ ਮਿਡ ਟਾਊਨ ਅਤੇ ਸ਼ੰਕਰਾ ਆਈ ਹਸਪੀਟਲ ਦੇ ਸਹਿਯੋਗ ਦੇ ਨਾਲ ਅੱਖਾਂ ਦਾ ਚੈੱਕਅਪ ਕੈਂਪ, ਜਿਸ ਦੇ ਵਿੱਚ ਆ ਰਹੇ ਮਰੀਜ਼ਾਂ ਨੂੰ ਦੀਆਂ ਅੱਖਾਂ ਚੈੱਕ ਕਰ ਕਰ ਰਹੇ ਹਾਂ ਤੇ ਲੋੜਵੰਦ ਜਿਸ ਦਾ ਜਿਸ ਦੇ ਵਿੱਚ ਚਿੱਟੇ ਮੋਤੀਏ ਦੀ ਸ਼ਿਕਾਇਤ ਆ ਰਹੀ ਹੈ ਤਾਂ ਉਹਦਾ ਆਪਰੇਸ਼ਨ ਦੇ ਦੇ ਲਈ ਉਹਦੀ ਰਜਿਸਟ੍ਰੇਸ਼ਨ ਵਗੈਰਾ ਕਰ ਰਹੇ ਹਾਂ ਤੇ ਜੋ ਕਿ ਆਉਣ ਵਾਲੇ ਟਾਈਮ ਦੇ ਵਿੱਚ ਨੈਕਸਟ ਵੀਕ ਦੇ ਵਿੱਚ ਆਪਰੇਸ਼ਨ ਵੀ ਕੀਤੇ ਜਾਣਗੇ। ਇਹਦੇ ਵਿੱਚ ਅ, ਜੋ ਕਿ ਆਪਰੇਸ਼ਨ ਜਿਨ੍ਹਾਂ ਦੇ ਅ, ਮਰੀਜ਼ਾਂ ਨੂੰ ਆਪਰੇਸ਼ਨ ਦੀ ਲੋੜ ਹੈ, ਉਹ ਅਸੀਂ ਸ਼ੰਕਰਾ ਆਈ ਹਸਪੀਟਲ ਲੁਧਿਆਣੇ ਦੇ ਵਿੱਚ ਉਹਨਾਂ ਦੇ ਆਪਰੇਸ਼ਨ ਕਰਵਾਵਾਂਗੇ, ਜਿੱਥੇ ਕਿ ਅਕਮੋਡੇਸ਼ਨ ਵਗੈਰਾ ਉਹਨਾਂ ਨੂੰ ਫ੍ਰੀ ਦਿੱਤੀ ਜਾਵੇਗੀ। ਖਾਣ ਪੀਣ ਦਾ ਸਾਰਾ ਕੋਈ ਖਰਚਾ ਨਹੀਂ ਹੋਏਗਾ ਤੇ ਜੋ ਵੀ ਖਰਚਾ ਆ ਉਹ ਕਲੱਬ ਦੇ ਵੱਲੋਂ ਬੇਅਰ ਕੀਤਾ ਜਾਏਗਾ। ਕਨਵੇਂਸ ਵਗੈਰਾ ਵੀ ਉੱਥੇ ਉਹਨਾਂ ਨੂੰ ਪਹੁੰਚਾਵਾਂਗੇ ਤੇ ਲੈ ਕੇ ਆਉਣ ਦਾ ਵੀ ਹੈ ਬੰਦੋਬਸਤ ਕੀਤਾ ਜਾ ਰਿਹਾ ਹੈ। ਤੇ ਇਸ ਦੇ ਨਾਲ ਹੀ ਅ, ਵੱਧ ਤੋਂ ਵੱਧ ਆਪਰੇਸ਼ਨ, ਸਰਜਰੀ ਵਗੈਰਾ ਹੋਣ ਦੀ ਉਮੀਦ ਹੈ ਤੇ ਜੋ ਵੀ ਬੰ- ਅ, ਬੰਦੇ ਹੋਰ ਵੀ ਜੇ ਕਿਸੇ ਲੋੜਵੰਦ ਆ ਰਹੇ ਆ ਤਾਂ ਉਹਨਾਂ ਨੂੰ ਵੀ ਆਪਾਂ ਅਪੀਲ ਕਰਦੇ ਹਾਂ ਕਿ ਉਹ ਚਾਹੇ ਨਵੇਂ ਬੰਦੇ ਆਉਣ ਤੇ ਉਹਨੂੰ ਕਰਨ।
ਬੜੀ ਖੁਸ਼ੀ ਦੀ ਗੱਲ ਹੈ। ਕਹਿੰਦੇ ਮਾਨਵਤਾ ਦੀ ਸੇਵਾ ਸਭ ਤੋਂ ਵੱਡਾ ਧਰਮ ਹੈ। ਜਿਹੜੀ ਰੋਟਰੀ ਕਲੱਬ ਮਿਡ ਟਾਊਨ ਦੇ ਵੱਲੋਂ, ਗੁਰਾਇਆ ਮਿਡ ਟਾਊਨ ਵੱਲੋਂ ਸਵਰਗੀਆ ਸੁਰਿੰਦਰ ਕੁਮਾਰ ਵਰਮਾ ਦੀ ਯਾਦ ਨੂੰ ਸਮਰਪਿਤ ਇਹ ਜਿਹੜਾ ਆਈ ਕੈਂਪ ਲਗਾਇਆ, ਸੋ ਬੜੀ ਸ਼ਲਾਘਾਯੋਗ ਗੱਲ ਆ। ਅਸੀਂ ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਰੋਟਰੀ ਕਲੱਬ ਮਿਡ ਟਾਊਨ ਗੁਰਾਇਆ ਦਾ ਕਿ ਜਿਨ੍ਹਾਂ ਨੇ ਇਹ ਬੜਾ ਹੀ ਵਧੀਆ ਕਦਮ ਚੁੱਕਿਆ ਹੈ। ਆਪਣੇ ਲਈ ਆਪਾਂ ਸਾਰੇ ਕਰਦੇ ਹਾਂ, ਲੇਕਿਨ ਜੋ ਆਪਾਂ ਮਾਨਵਤਾ ਲਈ ਕਰਨਾ ਹੈ, ਇਹ ਸਭ ਤੋਂ ਵੱਡਾ ਧਰਮ ਹੁੰਦਾ ਹੈ। ਇਹ ਪ੍ਰਭੂ ਦੀ ਕਿਰਪਾ ਹੈ ਇਸ ਕਲੱਬ ਤੇ ਕਿ ਜਿਹੜੇ ਇਸ ਪਾਸੇ ਜੁੜੇ ਆ ਇਹ। ਸੋ ਅਸੀਂ ਪਰਮਾਤਮਾ ਅੱਗੇ ਫਰਿਆਦ ਕਰਦੇ ਹਾਂ ਕਿ ਇਹ ਇਹੋ ਜਿਹੇ ਚੰਗੇ ਕੰਮ, ਚੰਗੇ ਪ੍ਰੋਜੈਕਟ ਸ਼ਹਿਰ ਦੇ ਵਿੱਚ ਕਰਦੇ ਰਹਿਣ, ਤਾਂ ਕਿ ਜਿੰਨੇ ਵੀ ਸਾਡੇ ਲੋੜਵੰਦ ਆ, ਜਿੱਦਾਂ ਹੁਣ ਅੱਖਾਂ ਦਾ ਆਈ ਕੈਂਪ ਇਹਨਾਂ ਨੇ ਲਗਾਇਆ ਹੈ, ਜਿਹੜੇ ਲੋੜਵੰਦ ਹੈ, ਜਿਹੜੇ ਪੈਸੇ ਨਹੀਂ ਖਰਚ ਸਕਦੇ, ਉਹਨਾਂ ਲਈ ਸੇਵਾ ਕੀਤੀ ਹੈ ਇਹਨਾਂ ਨੇ। ਇਹ ਬਹੁਤ ਵੱਡਾ ਉਪਰਾਲਾ ਹੈ। ਸੋ ਅਸੀਂ ਗੀਤਾ ਭਵਨ ਵੱਲੋਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ ਕਿ ਪ੍ਰਮਾਤਮਾ ਇਹਨਾਂ ਨੂੰ ਇਹੋ ਜਿਹੇ ਚੰਗੇ ਕੰਮ ਕਰਨ ਲਈ ਪ੍ਰੇਰਿਤ ਕਰਦਾ ਰਹੇ ਔਰ ਇਹ ਮਾਨਵਤਾ ਦੀ ਸੇਵਾ ਕਰਦੇ ਰਹਿਣ।
Good morning, myself Doctor Monica Singh. हमारी जो पूरी टीम है, वो शंकरा आई हॉस्पिटल लुधियाना से आई है और हम with collaboration to Rotary Club Goraya Mid Town से कोलैब करके एक यहाँ पे हमने कैटरेक्ट का स्क्रीनिंग कैंप ऑर्गेनाइज़ किया है और ये यहाँ पे गीता भवन में हम अ, अभी चल फंक्शनल है यहाँ पे। इसमें हम जो भी पेशेंट आ रहे हैं, जिनको भी आंखों से रिलेटेड कुछ भी प्रॉब्लम्स है, उनको फ्री में सेवाएं देंगे और जिन भी पेशेंट्स को मोतियाबिंद के ऑपरेशन की ज़रूरत है, उनको फिर हम अ, किसी दिन डिसाइड करके हॉस्पिटल लेके जाएंगे। वहाँ पे उनकी सारी इन्वेस्टिगेशन होगी एंड फ्री में ऑपरेशन होगा और दो दिन का स्टे उनका हॉस्पिटल में ही रहेगा और फिर वहाँ से उनको यहाँ पे छोड़ेंगे। वो सुविधा भी करवाएंगे। तो जो भी पेशेंट आए, वो इन सुविधाओं का पूरा लाभ ले सकते हैं।